ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀਓ, ਮੇਰੇ ਪੰਜਾਬ ਦਾ ਬਾਲਮੀਕ ਮਜ਼ਬੀ ਸਿੱਖ ਭਾਈਚਾਰਾ, ਅੱਜ ਜੋ ਸਾਡਾ ਫੈਸਲਾ ਸੀਗਾ ਬੜੇ ਲੰਬੇ ਸਮੇਂ ਤੋਂ ਲਟਕਿਆ ਹੋਇਆ, ਉਹਦਾ ਅੱਜ ਲਗਾਤਾਰ ਜੋ 5 ਫਰਵਰੀ 24 ਤੋਂ ਸੁਣਵਾਈ ਹੋ ਰਹੀ ਸੀਗੀ, ਅੱਜ ਸੁਣਵਾਈ ਉਹ ਪੂਰੀ ਹੋ ਗਈ ਹੈ 8 ਫਰਵਰੀ ਨੂੰ। ਤੇ ਫੈਸਲਾ ਜਿਹੜਾ 7 ਜੱਜਾਂ ਨੇ ਉਹਨੂੰ ਰੱਖ ਲਿਆ ਹੈ, ਪੈਂਡਿੰਗ ਰੱਖ ਲਿਆ। ਆਸ ਵੀ ਆ ਤੇ ਅਰਦਾਸ ਵੀ ਆ ਵੀ ਇਹ ਜਿਹੜਾ ਫੈਸਲਾ ਸਾਡੀ ਮਾਣੀ ਨਿਮਾਣੀ ਨਿਤਾਣੀ ਭਾਈਚਾਰੇ ਦੇ ਹੱਕ ਵਿੱਚ ਆਊਗਾ ਤੇ ਅਸੀਂ ਅਰਦਾਸ ਕਰੀਏ। ਸੋ ਸਾਰੇ ਉਹ ਭਾਈਚਾਰੇ ਦੇ ਲੋਕ ਜਿਨ੍ਹਾਂ ਨੇ ਤਨੋਂ ਮਨੋਂ ਜਿਹੜਾ ਮੋਰਚੇ ਦਾ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਓਨੇ ਦਿਨਾਂ ਤੱਕ ਆਪਾਂ ਗੁਰੂ ਅੱਗੇ ਅਰਦਾਸ ਕਰੀਏ, ਰੱਬ ਅੱਗੇ ਅਰਦਾਸ ਕਰੀਏ ਕਿ ਫੈਸਲਾ ਜੋ ਹੈ ਉਹ ਨਿਮਾਣੀ ਨਿਤਾਣੀ ਜੋ ਕੌਮ ਹੈ ਉਹਦੇ ਹੱਕ ਵਿੱਚ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨੇ ਸਰਦਾਰ ਬਲਵੰਤ ਸਿੰਘ, ਜਿਹੜੇ ਲਗਾਤਾਰ ਹੀ ਜਿਉਂ 2-3 ਸਾਲ ਤੋਂ ਲਗਾਤਾਰ ਨਾਲ ਰਹੇ ਤੇ ਅੱਜ ਵੀ ਜਦੋਂ ਫੈਸਲਾ ਚੱਲ ਰਿਹਾ ਸੀਗਾ, ਲਗਾਤਾਰ 5 ਦਿਨ ਤੋਂ ਜਿਹੜੇ ਇੱਥੇ ਆਪਾਂ ਬੈਠੇ ਹੋਏ ਆ ਤੇ ਲਗਾਤਾਰ ਤੇ ਜਿਹੜੇ 4 ਦਿਨ 3 ਦਿਨ ਆਪਾਂ ਕੋਰਟ ਦੇ ਵਿੱਚ ਜਾ ਕੇ ਉੱਥੇ ਪੈਰਾਂ ਤੇ ਜਿਹੜੇ ਉਹ ਖੜੇ ਰਹਿਣਾ ਪਿਆ। ਸੋ ਇਹਨਾਂ ਦਾ ਵੀ ਬੜਾ ਬੜਾ ਧੰਨਵਾਦ ਆ, ਵਧੀਆ ਜਿਹੜਾ ਇਹਨਾਂ ਸਾਥ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ।